ਲੀੜੇ 'ਚ ਬਹਿ ਕੇ ਫੇਰ ਹੀ ਮੈਂ ਜੀਵਨ ਨੂੰ ਆਵਾਜ਼ ਮਾਰਨੀ ਆ, ਠੰਡ ਬੜੀ ਆ। ਵਾਹਿਗੁਰੂ, ਪਤਾ ਨੀ ਜੀਵਨ ਰਸੋਈ ਚ ਵਿਚਾਰੀ ਵੜੀ ਓ ਖਰੇ। ਜੀਵਨ।
ਹਾਂਜੀ ਮੰਮੀ।
ਉਰੇ ਆ।
ਆ ਗਏ ਜੇ?
ਆਹੋ, ਆ ਗਈ ਆ ਪੁੱਤ।
ਲੈ।
ਆ ਜਾ, ਬਹਿ ਜਾ ਇੱਥੇ, ਤੈਨੂੰ ਦੱਸਾਂ ਮੈਂ ਗੱਲਾਂ ਬਾਤਾਂ।
ਮਿਲ ਪਏ ਦੋਵੇਂ ਜੀ ਘਰੇ?
ਹਾਂ, ਘਰੇ ਹੀ ਦੋਵੇਂ ਜੀ ਬੈਠੇ ਰੱਬ ਵੱਲੋਂ ਹੀ।
ਅੱਛਾ।
ਮੈਂ ਗਈ ਤੇ ਦੋਵੇਂ ਘਰੇ, ਮੈਂ ਕਿਹਾ ਆਹ ਤੇ ਚੰਗਾ ਹੀ ਹੋ ਗਿਆ ਈ।
ਅੱਛਾ ਅੱਛਾ।
ਜਿਹੜੇ ਦੋਵੇਂ ਘਰ ਨੇ।
ਅੱਛਾ, ਠੀਕ ਵਾ।
ਜੇ ਇੱਕ ਧਿਰ ਘਰ ਹੁੰਦੀ, ਇੱਕ ਬਾਹਰ ਹੁੰਦੀ, ਤਾਂ ਵੀ ਗੱਲ ਨਹੀਂ ਸੀ ਬਣਨੀ।
ਹਾਂਜੀ ਹਾਂਜੀ।
ਹੁਣ ਦੋਵਾਂ ਨੂੰ ਫੇਰ ਮੈਂ ਇਕੱਠਿਆਂ ਨੂੰ ਬਹਾਲ ਕੇ ਪੁੱਛਿਆ।
ਅੱਛਾ।
ਮੈਂ ਕਿਹਾ ਗੱਲ ਦੱਸੋ।
ਹਾਂਜੀ।
ਤੁਸੀਂ ਜੋ ਆਪਣੇ ਸੋਨੇ ਤੁਰਿਆ ਫਿਰਨਾ ਪਟਵਾਰੀਆਂ ਵੱਲ।
ਅੱਛਾ।
ਤੇਰਾ ਪਟਵਾਰੀਆਂ ਵੱਲ ਜਾਣ ਦਾ ਕੀ ਕੰਮ ਸੀ? ਹੂੰ?
ਅੱਛਾ, ਠੀਕ ਆ। ਤੇ ਫਿਰ ਬੋਲਿਆ ਕੁਛ?
ਨਹੀਂ ਨਹੀਂ ਮਾਤਾ, ਮੈਂ ਕਦੋਂ ਗਿਆ ਪਟਵਾਰੀ ਵੱਲ? ਤੈਨੂੰ ਕਿਹਨੇ ਦੱਸ ਦਿੱਤਾ ਪਟਵਾਰੀ ਵੱਲ ਗਿਆ? ਮੈਂ ਤਾਂ ਗਿਆ ਹੀ ਨਹੀਂ, ਮੈਂ ਕੀ ਕਰਨ ਜਾਣਾ ਸੀ ਪਟਵਾਰੀ ਵੱਲ?
ਅੱਛਾ, ਤੇ ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਂ ਕਿਹਾ ਇਹਨਾਂ ਨੇ ਮੁੱਕਰ ਜਾਣਾ, ਵੇਖ ਲਿਓ।
ਆਹੋ, ਮੁੱਕਰ ਗਿਆ ਕਿ।
ਅੱਛਾ।
ਮੁੱਕਰ ਗਿਆ ਤੇ ਫਿਰ ਮੈਂ ਕਿਹਾ ਗੱਲ ਸੁਣ ਮੇਰੀ।
ਹਾਂ।
ਉੱਥੇ ਪਟਵਾਰੀ ਆਇਆ ਸੀ ਸਾਡੇ ਘਰ।
ਅੱਛਾ।
ਤੇ ਮੈਂ ਕਿਹਾ ਉਹ ਡਿਆ ਸੀ ਗੱਲਾਂ ਕਰਨ ਮੋਤੇ ਨਾਲ।
ਅੱਛਾ।
ਤੇ ਮੈਂ ਕੰਨੀਂ ਸੁਣ ਲਈਆਂ ਗੱਲਾਂ ਉਹਦੀਆਂ।
ਚੱਲ ਚੰਗਾ
ਕਿ ਤੇਰਾ ਵੱਡਾ ਭਰਾ ਗਿਆ ਸੀ ਤੇ ਇਸ ਤਰ੍ਹਾਂ ਇਸ ਤਰ੍ਹਾਂ ਪੁੱਛਦਾ ਸੀ।
ਅੱਛਾ।
ਵੀ ਪੈਲੀ ਮਾਈ ਵਾਲੀ ਜਿਹੜੀ ਆ, ਮੈਂ ਆਪਣਾ ਹਿੱਸਾ ਆਪਣੇ ਨਾਂ ਕਰਾਉਣਾ ਵਾ ਤੇ ਕਿੱਦਾਂ ਹੋਊਗਾ, ਕਿੰਨਾ ਕੁ ਖਰਚਾ ਲੱਗੂਗਾ।
ਅੱਛਾ, ਠੀਕ ਵਾ।
ਤੇ ਮੈਂ ਕਿਹਾ ਉਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਸੁਣ ਲਈਆਂ।
ਅੱਛਾ।
ਉਹ ਆਪਣੇ ਧਿਆਨ ਲੱਗਾ ਰਿਹਾ ਗੱਲਾਂ ਕਰਨ ਤੇ ਮੈਂ ਇੱਕ ਪਾਸੇ ਸੁਣਦੀ ਰਹੀ।
ਤੇ ਫਿਰ ਕੀ ਆਂਦਾ?
ਲੈ, ਐਵੇਂ ਮਾਤਾ ਤੂੰ ਕਹੀ ਜਾਨੀ ਆ। ਮੈਂ ਕਿਹਾ ਐਵੇਂ ਨਹੀਂ ਮੈਂ ਕਹਿੰਦੀ, ਮੈਂ ਸੱਚ ਸੁਣਿਆ ਤੇ ਫੇਰ ਹੀ ਤੇਰੇ ਵੱਲ ਆਈ ਆ। ਤੇ ਤੂੰ ਜੇ ਇਹ ਕੰਮ ਕਰਨਾ ਸੀ ਤੇ ਤੂੰ ਮੇਰੇ ਨਾਲ ਗੱਲ ਕਰਦਾ ਵੀ ਮਾਤਾ ਮੈਨੂੰ ਮੇਰਾ ਹਿੱਸਾ ਜਿਹੜਾ ਬਣਦਾ ਮੈਨੂੰ ਦੇ ਦੇ।
ਆਹੋ ਠੀਕ ਵਾ, ਤਾਂ ਆਪਣੀ ਮਾਂ ਵੱਲ ਆ ਜਾਂਦਾ।
ਆਹ ਤੂੰ, ਮੈਂ ਕਿਹਾ ਇਹ ਚੋਰੀ ਜੂ ਕਰਦਾ ਫਿਰਨਾ।
ਅੱਛਾ, ਤੇ ਨੂੰਹ ਨੀ ਬੋਲੀ ਤੁਹਾਡੀ?
ਨੂੰਹ ਪਹਿਲਾਂ ਤਾਂ ਚੁੱਪ ਕਰਕੇ ਸੁਣਦੀ ਰਹੀ।
ਅੱਛਾ।
ਤੇ ਮੁੜ ਕੇ ਆਂਹਦੀ, ਲੈ ਮੰਮੀ ਤੂੰ ਤੇ ਐਵੇਂ ਆਣ ਕੇ ਸਾਡੇ ਗਲ ਪੈ ਗਈ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਤੇ ਕਿਤੇ ਵੀ ਨਹੀਂ ਗਏ।
ਅੱਛਾ।
ਅਸੀਂ ਤੇ ਕਿਸੇ ਨੂੰ ਕਿਹਾ ਹੀ ਨਹੀਂ ਕਿ ਅਸੀਂ ਪੈਲੀ ਕਰਾਉਣੀ ਆ ਕਿ ਨਹੀਂ ਕਰਾਉਣੀ। ਤੈਨੂੰ ਕਿਹਨੇ ਦੱਸਤਾ? ਮੈਂ ਕਿਹਾ ਜਦੋਂ ਮੈਂ ਤੁਹਾਨੂੰ ਕਹਿਣ ਡਈ, ਮੈਂ ਖੁਦ ਕੰਨੀਂ ਸੁਣਿਆ।
ਵੇਖ ਲਓ ਮੰਮੀ ਫਿਰ।
ਆਹ।
ਹੈਂ, ਕਿਤੇ ਪੈਰਾਂ ਤੇ ਪਾਣੀ ਪੈਣ ਦਿੱਤਾ ਉਹਨਾਂ ਨੇ?
ਨਾ।
ਉਹ ਮੰਨੇ ਆਪਣੀ ਗਲਤੀ ਵੀ ਅਸੀਂ ਗਲਤੀ ਕੀਤੀ ਹੈ?
ਮੰਨੇ ਨਹੀਂ।
ਹੈਂ, ਜਾਂ ਤੇ ਪੁੱਤ ਹੀਗਾ ਮਾਫੀ ਮੰਗ ਲੈਂਦਾ ਵੀ ਮੰਮੀ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਆ।
ਗਲਤੀ ਹੋ ਗਈ ਆ।
ਹੈਂ? ਤਾਂ ਵੀ ਤੁਸੀਂ ਚੱਲ ਕੋਈ ਨਹੀਂ, ਮਾਂ ਦਾ ਦਿਲ ਏਦਾਂ ਦਾ ਹੁੰਦਾ, ਮਾਂ ਤੇ ਝੱਟ ਮਾਫ ਕਰ ਦਿੰਦੀ ਆ।
ਨਹੀਂ ਜੀ, ਮਾਂ ਨੇ ਕੀ ਆਖਣਾ ਹੁੰਦਾ ਧੀਏ, ਤੈਨੂੰ ਪਤਾ ਹੀ ਹੈ। ਤੇ ਇਹ ਮੈਂ ਕਿਹਾ ਤੂੰ ਮੇਰੇ ਵੱਲ ਆ ਜਾਂਦਾ ਤੇ ਮੈਂ ਤੈਨੂੰ ਨਾਂਹ ਨਹੀਂ ਕਰਨੀ। ਮੈਂ ਆਖਣਾ ਸੀ, ਚੱਲ ਤੈਨੂੰ ਪੁੱਤ ਜੇ ਕੋਈ ਯਕੀਨ ਨਹੀਂ ਨਾ ਇਸ ਗੱਲ ਦਾ ਤੇ ਚੱਲ ਲਿਖਾ ਲਾ।
ਆਹੋ ਠੀਕ ਵਾ।
ਤੇ ਨਾ ਮੈਂ ਕਿਹਾ ਤੈਨੂੰ ਮੋਤੇ ਨੇ ਆਖਣਾ ਸੀ ਵੀ ਕਿਉਂ ਤੂੰ ਲਿਖਾਉਣ ਲੱਗਾ। ਉਹਦਾ ਵੀ ਨਹੀਂ, ਮੈਂ ਕਿਹਾ ਉਹਦੇ ਦਿਲ 'ਚ ਵੀ ਕੁਛ ਹੈ ਨੀ ਗਾ ਇਹੋ ਜਿਹਾ।
ਤੇ ਫਿਰ ਕੀ ਆਂਦਾ?
ਵਲ ਫਰੇਬ। ਤੂੰ ਕਿਉਂ ਮੈਂ ਕਿਹਾ ਜੀ ਚੋਰੀਆਂ ਕੀਤੀਆਂ?
ਆਹੋ ਠੀਕ ਆ।
ਨਹੀਂ ਮੈਂ ਕੁਛ ਨਹੀਂ ਕੀਤਾ, ਮੈਂ ਗਿਆ, ਮੁੱਕਰੀ ਗਏ, ਮੁੱਕਰੀ ਗਏ।
ਨਹੀਂ ਮੰਨਣਾ ਉਹਨਾਂ ਨੇ, ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਨਾਂ ਨੀ ਗਾ ਮੰਨਣਾ, ਇਹ ਚੋਰੀਆਂ ਕਮਾਉਂਦੇ ਫਿਰਦੇ ਆ ਤੇ ਕਿੱਦਾਂ ਮੰਨ ਲੈਣਗੇ ਵੀ ਅਸੀਂ ਇਹ ਕੰਮ ਕੀਤਾ ਵਾ?
ਉਹੋ ਹੀ ਗੱਲ ਵਾ ਨਾ। ਹਾਂ।
ਸਿੱਧੇ ਝੂਠੇ ਆ। ਅਜੇ ਤੁਸੀਂ ਆਪਣੇ ਕੰਨੀਂ ਸੁਣਿਆ, ਜੇ ਕਿਤੇ ਮੰਮੀ ਮੇਰੇ ਵਰਗੀ ਦੱਸਦੀ ਨਾ, ਤੇ ਫਿਰ ਵੀ ਗੱਲ ਹੁੰਦੀ, ਪਰ ਨੂੰਹ ਝੂਠ ਬੋਲਦੀ ਆ।
ਆਹੋ, ਆਖਣਾ ਖਰੇ ਨੇ ਜਾਣ ਕੇ ਲੂਤੀ ਲਾਤੀ ਆ।
ਆਹੋ।
ਤੇ ਹੁਣ ਤੇ ਮੈਂ ਕੰਨੀਂ ਸੁਣ ਲਿਆ।
ਆਹੋ, ਤੁਸੀਂ ਸਭ ਕੁਛ ਆਪਣੇ ਕੰਨੀਂ ਸੁਣਿਆ ਵਾ।
ਆਹੋ, ਮੈਂ ਤੇ ਇਹ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਮੈਨੂੰ ਤੇ ਨਾ ਦੱਸਿਆ ਮੋਤੇ ਨੇ, ਨਾ ਦੱਸਿਆ ਮੈਨੂੰ ਜੀਵਨ ਨੇ। ਮੈਂ ਤੇ ਖੁਦ ਮੈਂ ਕਿਹਾ ਆਪਣੇ ਕੰਨੀਂ ਸੁਣਿਆ, ਤੁਸੀਂ ਮੁੱਕਰੀ ਕਿੱਦਾਂ ਜਾਂਦੇ ਜੇ?
ਮੁੱਕਰੀ ਕਿੱਦਾਂ ਜਾਂਦੇ, ਠੀਕ ਵਾ।
ਮੰਨ ਜੋ ਹਾਂ ਵੀ ਅਸੀਂ ਆਹ ਕੰਮ ਕੀਤਾ ਵਾ।
ਆਹੋ।
ਨਹੀਂ, ਅਸੀਂ ਕੀਤਾ ਹੀ ਨਹੀਂ, ਅਸੀਂ ਗਏ ਨਹੀਂ, ਅਸੀਂ ਕਿੱਦਾਂ ਮੰਨੀਏ? ਮੈਂ ਕਿਹਾ ਲੈ, ਨਾ ਮੰਨੋ, ਮੈਂ ਕਿਹਾ ਮੈਨੂੰ ਤਾਂ ਪਤਾ ਲੱਗ ਗਿਆ ਸਾਰਾ ਹੀ।
ਵੇਖ ਲਓ ਫਿਰ, ਹੈਂ? ਕੀ ਬਣੂਗਾ ਏਦਾਂ ਦੇ ਕੰਮ ਕਰ ਕਰਕੇ ਇਹਨਾਂ ਦਾ? ਤੁਸੀਂ ਕਹਿਣਾ ਸੀ ਵੀ ਲਿਆਓ ਕਾਗਜ਼ ਤੇ ਮੇਰੇ ਕੋਲ ਸਾਈਨ ਕਰਾ ਲਓ, ਤੇ ਹੱਥ ਜੋੜ ਆਉਣੇ ਸੀ ਗਾੜੀ ਵੀ ਨਾ ਮੈਂ ਤੁਹਾਡੇ ਘਰ ਅੱਜ ਤੋਂ ਬਾਅਦ ਆਊਂਗੀ ਤੇ ਨਾ ਤੂੰ ਹੀ ਮੇਰੇ ਮੱਥੇ ਲੱਗੀ। ਕਹਿ ਦੇਣਾ ਸੀ ਤੁਸੀਂ।
ਨਹੀਂ, ਕਹੀ ਸੀ ਇਹ ਗੱਲ ਮੈਂ।
ਅੱਛਾ।
ਮੈਂ ਕਿਹਾ ਲਿਆ, ਜਿਹੜਾ ਕੋਈ ਕਾਗਜ਼ ਕਾਪੀ ਲਿਆਉਣੀ ਆ ਲਿਆ, ਤੇ ਮੇਰੇ ਕੋਲ ਸਾਈਨ ਕਰਾ ਲਾ, ਚੋਰੀਆਂ ਕਾਹਨੂੰ ਕਰਦੇ ਫਿਰਦੇ ਹੋ?
ਆਹੋ ਠੀਕ, ਫਿਰ ਸ਼ਰਮ ਚ ਨਾ ਮਰੇ ਦੋਵੇਂ ਜੀ।
ਤੇ ਮੈਂ ਤੁਹਾਡੀ ਮਾਂ ਨਹੀਂ ਤੇ ਤੂੰ ਮੇਰਾ ਪੁੱਤ ਨਹੀਂ ਤੇ ਰਹਿਣ ਦੇ। ਮੈਂ ਕਿਹਾ ਮੈਂ ਜਿੱਥੇ ਹੈਗੀ ਉੱਥੇ ਠੀਕ ਆ, ਜਿਹੜਾ ਮੇਰਾ ਕਰਨ। ਆਹੋ, ਹੁਣ ਤੇ ਤੇਰਾ ਕਦਰ ਕਰਦੇ ਆ ਨਾ, ਹੁਣ ਤੇ ਤੈਨੂੰ ਚੰਗਿਆਂ ਜਾਣਦੇ ਆ ਨਾ।
ਅੱਛਾ, ਅੱਛਾ।
ਜਦੋਂ ਤੈਨੂੰ ਚੰਗਿਆਂ ਨਹੀਂ ਜਾਣਦੀ ਉਦੋਂ, ਮੈਂ ਕਿਹਾ ਉਦੋਂ ਕੀ ਸੀ, ਉਦੋਂ ਵੀ ਉਹ ਸਾਂਭਦੀ ਸੀ।
ਚੱਲ, ਉਹ ਵੀ ਤੇ ਮੇਰੀਆਂ ਗਲਤੀਆਂ ਸੀ, ਤਾਂ ਹੀ ਉਹਨਾਂ ਨੂੰ ਮੌਕਾ ਮਿਲਿਆ ਗੱਲਾਂ ਕਰਨ ਦਾ। ਜੇ ਮੈਂ ਚੰਗੀ ਹੁੰਦੀ ਤੇ ਕਾਹਨੂੰ ਗੱਲਾਂ ਕਰਦੇ ਲੋਕੀ?
ਮੈਂ ਕਿਹਾ ਕੋਈ ਗੱਲ ਨਹੀਂ, ਘਰਾਂ ਦੇ ਵਿੱਚ ਬੜੀਆਂ ਗੱਲਾਂ ਹੁੰਦੀਆਂ ਨੇ, ਫੇਰ ਕੀ ਹੋਇਆ? ਸਵੇਰ ਦਾ ਭੁੱਲਿਆ, ਮੈਂ ਸ਼ਾਮਾਂ ਨੂੰ ਘਰ ਆ ਜਾਓ, ਭੁੱਲਿਆ ਨਹੀਂ ਕਹਿੰਦੇ।
ਮੇਰੀ ਗੱਲ ਸੁਣੋ, ਹੁਣ ਨਾ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਕੋਈ ਗੱਲ ਨਹੀਂ। ਹੁਣ ਤੁਸੀਂ ਆਪਣੀ ਭੜਾਸ ਕੱਢ ਲਈ, ਚੰਗਾ ਹੋ ਗਿਆ ਵਾ। ਉਹਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਮਾਂ ਨੂੰ ਸਾਰੇ ਮੇਰੇ ਕਰਤੂਤਾਂ ਦਾ ਪਤਾ ਲੱਗ ਗਿਆ ਵਾ। ਠੀਕ ਆ, ਤੇ ਹੁਣ ਤੁਸੀਂ ਟੈਨਸ਼ਨ ਕੋਈ ਨਹੀਂ ਲੈਣੀ, ਤੁਸੀਂ ਆਰਾਮ ਨਾਲ ਬੈਠੋ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਠੀਕ ਆ?
ਨਹੀਂ, ਟੈਨਸ਼ਨ ਮੈਂ ਕਾਹਦੀ ਲੈਣੀ ਆ?
ਆਹੋ।
ਮੈਂ ਤੇ ਉਹ ਗੱਲ ਮੈਨੂੰ, ਮੈਂ ਕਿਹਾ ਕੰਨਾਂ ਥਾਣੀ ਤੇ ਗੱਲ ਕੱਢ ਕੇ ਆਵਾਂ।
ਨਹੀਂ, ਚੰਗਾ ਕੀਤਾ ਜੇ, ਵਧੀਆ ਵਾ।
ਚੁੱਪ ਕਰ ਰਹਿੰਦੀ ਨਾ, ਮੈਂ ਘਰ ਬੈਠੀ ਰਹਿੰਦੀ ਤੇ ਉਹਨਾਂ ਨੇ ਆਖਣਾ ਮਾਤਾ ਨੂੰ ਕੀ ਪਤਾ ਵਾ।
ਆਹੋ, ਇਹਨੂੰ ਕੀ ਪਤਾ ਲੱਗਣ ਡਿਆ ਵਾ।
ਜੋ ਮਰਜ਼ੀ ਅਸੀਂ ਕਰਦੇ ਫਿਰਨੇ ਆ ਬਾਹਰ।
ਵਧੀਆ ਹੋ ਗਿਆ, ਚੱਲ ਬੈਠੋ ਤੁਸੀਂ, ਮੈਂ ਚਾਹ ਲਿਆਵਾਂ ਤੁਹਾਡੇ ਵਾਸਤੇ।
ਗੱਲਾਂ ਇੰਨੀਆਂ ਕਰਦੇ ਨੇ, ਇੰਨੀਆਂ ਕਰਦੇ ਨੇ। ਤੁਸੀਂ ਮਾਂ ਨੂੰ ਮਾਂ ਹੀ ਨਹੀਂ ਸਮਝਦੇ, ਤੁਹਾਨੂੰ ਤੇ ਪੈਲੀ ਚਾਹੀਦੀ, ਬੰਦਾ ਪੁੱਛੇ। ਪੈਲੀ ਨਾਲ ਹੀ ਆ ਤੁਹਾਨੂੰ ਵਾਹ। ਮਾਂ ਜੰਮਣ ਵਾਲੀ ਨਾਲ ਕੋਈ ਨਹੀਂ ਵੀ ਮਾਂ ਨੇ ਸਾਨੂੰ ਪਾਲਿਆ ਵਾ, ਸਾਰੇ ਕੰਮ ਕੀਤੇ ਆ ਸਾਡੇ, ਉਹਦਾ ਕੋਈ ਨਹੀਂ ਤੁਹਾਨੂੰ ਦਰੇਗ, ਪੈਲੀ ਦਾ ਹੀ ਆ, ਪੈਲੀ ਸਾਂਭ ਲਈਏ, ਪੈਲੀ ਸਾਂਭ ਲਈਏ। ਖਸਮਾਂ ਨੂੰ ਖਾਓ, ਸਾਂਭ ਲਓ ਪੈਲੀ, ਫੇਰ ਕਿਹੜੀ ਮੈਂ ਭੁੱਖੀ ਮਰ ਜਾਣਾ, ਰੋਟੀ ਤਾਂ ਰੱਬ ਨੇ ਦੇਈ ਜਾਣੀ। ਏਦਾਂ ਕਰਨੀ ਆ, ਮਨਜਿੰਦਰ ਨੂੰ ਵੀ ਕਹਿਨੀ ਆ ਵੀ ਪੁੱਤ, ਉਹ ਪੈਲੀ ਦੇ ਖਹਿੜੇ ਪਿਆ ਵਾ, ਤੇ ਤੂੰ ਚਲੋ ਕਿਹਾ ਤੇ ਨਹੀਂ ਮੈਨੂੰ, ਪਰ ਮੈਂ ਆਹਨੀ ਆ ਵੀ ਚਲੋ ਦੋਵੇਂ ਭਰਾ ਹੀ ਲਿਖਾ ਲਓ ਮੇਰੇ ਕੋਲ, ਕੰਮ ਹੀ ਨਿਬੜ ਜੇ। ਤੇਰੇ ਦਿਲ 'ਚ ਵੀ ਨਾ ਗੱਲ ਹੋਵੇ ਵੀ ਉਹਨੂੰ ਲਿਖ ਦਿੱਤੀ ਆ ਮਾਤਾ ਨੇ ਤੇ ਮੈਂ ਰਹਿ ਗਿਆ। ਮਨਜਿੰਦਰ।
ਹਾਂਜੀ ਬੀਜੀ।
ਪੁੱਤ ਉਰਾਂ ਆ, ਗੱਲ ਸੁਣ।
ਹਾਂਜੀ।
ਬਹਿ ਜਾ।
ਆ ਗਿਆ, ਆ ਗਿਆ।
ਹਾਂਜੀ।
ਬਹਿ ਜਾ, ਲੀੜਾ ਲੈ ਲੈ, ਠੰਡ ਬੜੀ ਆ।
<laughs> ਕੋਈ ਨਹੀਂ, ਕੋਈ ਨਹੀਂ।
ਮੈਂ ਗਈ ਹਾਂ ਉੱਧਰ।
ਅੱਛਾ।
ਉਹ ਕਹਿੰਦਾ ਨਾ ਜਾਈਂ ਮਾਤਾ, ਨਾ ਜਾਈਂ।
ਤੁਹਾਨੂੰ ਮੈਂ ਕਿਹਾ ਵੀ ਹੈਗਾ ਸੀ।
ਪਰ ਮੈਨੂੰ ਧੱਪ ਚੜ੍ਹਿਆ ਸੀ, ਮੈਂ ਜਾਣਾ ਸੀ। ਮੈਂ ਗਈ ਫਿਰ, ਗਈ ਤੇ ਜਾ ਕੇ ਫਿਰ ਜਾਂਦਿਆਂ ਨੂੰ ਰੱਬ ਵੱਲੋਂ ਘਰੇ ਸੀ ਦੋਵੇਂ ਜੀਅ।
ਅੱਛਾ।
ਮੈਂ ਫਿਰ ਉਹਨਾਂ ਨੂੰ ਪੁੱਛਿਆ। ਮੈਂ ਆਖਿਆ, ਸੁਖਜਿੰਦਰ, ਤੂੰ ਪੁੱਤ ਪਟਵਾਰੀਆਂ ਵੱਲ ਤੁਰਿਆ ਫਿਰਨਾ ਵਾ। ਚੱਕਰ ਕੀ ਆ?
ਆਹੋ।
ਤੇ ਨਹੀਂ ਮਾਤਾ, ਤੈਨੂੰ ਕੌਣ ਕਹਿੰਦਾ ਪਟਵਾਰੀ ਵੱਲ ਗਿਆ ਮੈਂ? ਮੈਂ ਪਟਵਾਰੀ ਵੱਲ ਕੀ ਕਰਨਾ ਸੀ?
ਅੱਛਾ।
ਮੈਂ ਕਿਹਾ ਕਰਨਾ ਪਤਾ ਕੀ ਸੀ ਤੂੰ? ਮੈਂ ਕਿਹਾ ਜਿਹੜੀ ਮੇਰੇ ਕੋਲ ਪੈਲੀ ਆ ਨਾ, ਉਹਦਾ ਤੂੰ ਹਿੱਸਾ ਲਿਖਾਉਣ ਗਿਆ ਹਾਂ ਪਟਵਾਰੀ ਕੋਲ। ਆਹੋ। ਵੀ ਰਾਇ ਲੈਣ ਗਿਆ ਹਾਂ ਪਟਵਾਰੀ ਦੀ ਵੀ ਮਾਤਾ ਦੀ ਪੈਲੀ ਜਿਹੜੀ ਆ ਮੈਂ ਆਪਣੇ ਹਿੱਸੇ ਦੀ ਲਿਖਾਉਣੀ ਆ ਤੇ ਉਹਦੇ ਤੇ ਕਿੰਨਾ ਕੁ ਖਰਚਾ ਆਏਗਾ, ਕਿੱਦਾਂ ਹੋਊਗੀ।
ਹਾਂਜੀ, ਹਾਂਜੀ।
ਮੈਂ ਕਿਹਾ ਫਿਰ ਉਹਨੇ ਤੈਨੂੰ ਦੱਸਿਆ ਵੀ ਖਰਚਾ, ਜੋ ਖਰਚਾ ਆਉਣਾ ਸੀ ਉਹਨੇ ਦੱਸਿਆ ਵੀ ਇੰਨਾ ਕੁ ਤੇਰਾ ਖਰਚਾ ਆਉਣਾ ਸੀ। ਤੇ ਬਾਕੀ ਇਹ ਗੱਲ ਆ ਵੀ ਜਿੰਨਾ ਚਿਰ ਮਾਤਾ ਸਾਈਨ ਨਾ ਕਰੇਗੀ, ਓਨਾ ਚਿਰ ਪੈਲੀ ਨਾਂ ਨਹੀਂ ਚੜ੍ਹਨੀ, ਉਹਦੇ ਤੋਂ ਬਿਨਾਂ ਨਹੀਂ ਗੱਲ ਬਣਨੀ।
ਮਾਤਾ, ਮੇਰੀ ਸੁਣ ਲੈ ਗੱਲ। ਆਹ। ਤੂੰ ਮੇਰੀ ਮਾਂ ਵਾ, ਹੈਂ?
ਹਾਂ।
ਤੈਨੂੰ ਕੋਈ ਲੋੜ ਨਹੀਂ ਮਾੜੀ ਚੰਗੀ ਕਿਸੇ ਨਾਲ ਕਰਨ ਦੀ, ਠੀਕ ਆ? ਪੈਲੀ ਆ ਨਾ, ਉਹਦੀ ਉਹਨੇ ਆਪਾਂ ਦੇ ਦੇਣੀ ਆ, ਠੀਕ ਆ ਨਾ? ਤੇ ਤੁਸੀਂ ਮੇਰੇ ਕੋਲ ਹੀ ਰਹਿਣਾ ਵਾ ਬਸ, ਗੱਲ ਸਭ ਤੋਂ ਵੱਡੀ ਇਹ ਆ।
ਚਲੋ, ਉਹ ਤੇ ਗੱਲ ਪੁੱਤ ਮੈਂ ਮੰਨਣੀ ਆ, ਮੈਂ ਰਹਿਣਾ ਤੇ ਹੁਣ ਤੇਰੇ ਕੋਲ ਹੀ ਆ, ਉਧਰ ਤੇ ਮੈਂ ਜਾਣਾ ਨਹੀਂ।
ਮੈਨੂੰ ਕੋਈ ਲਾਲਚ ਨਹੀਂਗਾ ਦੁਨੀਆ ਦਾ, ਪੈਲੀ ਆ ਚਾਹੇ ਕੁਛ ਵੀ ਆ ਜਾਂ ਕੁਛ ਵੀ ਆ, ਮੈਨੂੰ ਮੇਰੀ ਮਾਂ ਚਾਹੀਦੀ ਬਸ, ਸਭ ਤੋਂ ਵੱਡੀ ਗੱਲ ਇਹ ਆ।
ਪਰ ਚਲੋ ਪੁੱਤ, ਤੂੰ ਤੇ ਇਹ ਗੱਲ ਕਹਿ ਤੀ ਆ ਨਾ ਵੀ ਮੈਨੂੰ ਮਾਂ ਚਾਹੀਦੀ ਆ। ਉਹ ਆਂਹਦਾ ਮੈਨੂੰ ਪੈਲੀ ਚਾਹੀਦੀ ਆ, ਮੈਨੂੰ ਪੈਲੀ ਹਿੱਸਾ ਮਿਲ ਜੇ ਛੇਤੀ ਨਾਲ, ਵੀ ਮਾਂ ਨੇ ਪਤਾ ਨਹੀਂ ਕਿਹਨੂੰ ਦੇ ਜਾਣੀ ਆ। ਐਡੀ ਮੈਂ ਸ਼ੈਤਾਨ ਆ, ਮੈਂ ਕਿਸੇ ਨੂੰ ਦੇ ਦੂੰਗੀ?
ਵੀ ਉਹਨੂੰ ਇੱਕ ਗੱਲ ਕਹਿਣੀ ਸੀ ਵੀ ਆਪਣਾ ਨਾ ਦਿਮਾਗ ਆਪਣੇ ਕੋਲ ਰੱਖਿਆ ਕਰ, ਠੀਕ ਆ?
ਮੰਨਿਆ ਹੀ।
ਆਪਣੀ ਘਰ ਦੀ ਦੇ ਮਗਰ ਲੱਗ ਕੇ ਆਹ ਗੱਲਾਂ ਕਰੀ ਜਾਣ ਡਿਆ ਵਾ, ਹੈਂ?
ਮੰਨਿਆ ਹੀ ਨਹੀਂ, ਉਹ ਤੇ ਮੰਨਿਆ ਹੀ ਨਹੀਂ। ਆਂਹਦਾ ਮੈਂ ਤਾਂ ਕਿਹਾ ਹੀ ਨਹੀਂ, ਮੈਂ ਤੇ ਪਟਵਾਰੀ ਵੱਲ ਗਿਆ ਹੀ ਨਹੀਂ। ਮੈਂ ਕਿਹਾ ਮੇਰੇ ਘਰ ਪਟਵਾਰੀ ਆਇਆ ਸੀ ਤੇ ਮੈਂ ਕਿਹਾ ਉਹ ਕਰਨ ਡਿਆ ਸੀ ਮਨਜਿੰਦਰ ਨਾਲ ਗੱਲਾਂ, ਤੇ ਮੈਂ ਕਿਹਾ ਬੈਠੀ ਹਾਂ ਇੱਕ ਸਾਈਡ ਤੇ, ਤੇ ਉਹਨੇ ਮੈਨੂੰ ਵੇਖਿਆ ਹੀ ਨਹੀਂ। ਉਹ ਆਪਣੇ ਧਿਆਨ ਗੱਲਾਂ ਕਰਦੇ ਰਹੇ ਤੇ ਮੈਂ ਲਈਆਂ ਸਾਰੀਆਂ ਸੁਣ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੇਰਾ ਭਰਾ ਗਿਆ ਸੀਗਾ ਸੋਨਾ, ਤੇ ਪੈਲੀ ਵੱਲੋਂ ਕਹਿੰਦਾ ਸੀ ਮਾਤਾ ਦੇ ਹਿੱਸੇ ਪੈਲੀ ਹੈ ਜਿਹੜੀ, ਉਹ ਮੈਂ ਆਪਣਾ ਹਿੱਸਾ ਲੈਣਾ ਵਾ। ਤੇ ਮੈਂ ਕਿਹਾ ਤੂੰ ਸਾਰੀਆਂ ਗੱਲਾਂ ਉਹਦੇ ਨਾਲ ਕੀਤੀਆਂ ਨਹੀਂ? ਪਟਵਾਰੀ ਸਾਰੀਆਂ ਗੱਲਾਂ ਕਰਕੇ ਗਿਆ ਇੱਥੇ, ਮੈਂ ਸਭ ਕੁਛ ਕੰਨੀਂ ਸੁਣਿਆ। ਤੂੰ ਕਿੱਦਾਂ ਮੈਂ ਕਿਹਾ ਮੁੱਕਰਨਾ ਮੇਰੇ ਕੋਲ? ਨਹੀਂ ਨਹੀਂ ਮਾਤਾ, ਐਵੇਂ ਤੈਨੂੰ ਭੁਲੇਖਾ ਲੱਗਾ, ਕੋਈ ਹੋਰ ਗੱਲਾਂ ਕਰਦਾ ਹੋਣਾ। ਮੈਂ ਨਾ, ਹੋਰ ਗੱਲਾਂ ਕੋਈ ਨਹੀਂ ਕੀਤੀਆਂ, ਤੇਰੀਆਂ ਹੀ ਕਰਦਾ, ਮੰਨ ਚਾਹੇ ਨਾ ਮੰਨ।
ਬੀਬੀ, ਗੱਲ ਦੱਸਾਂ ਕੀ ਆ? ਅੱਜ ਕੱਲ੍ਹ ਜਿਹੜੀ ਦੁਨੀਆ ਵਾ ਨਾ, ਹਰ ਇੱਕ ਨੂੰ ਆਪੋ ਆਪਣਾ ਲਾਲਚ ਵਾ।
ਆਪੋ ਆਪਣਾ, ਬਸ ਬਸ।
ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਦੁਨੀਆ ਦਾ ਬੇੜਾ ਹੀ ਗਰਕ ਗਿਆ ਵਾ।
ਠੀਕ ਨਹੀਂ? ਅੱਜ ਕੱਲ ਮਤਲਬ ਹੈਗਾ ਲੋਕਾਂ ਦੀ ਜਾਇਦਾਦ ਨਾਲ, ਜਾਂ ਭਾਵੇਂ ਮਾਂ ਵਾ ਤੇ ਪਿਓ ਵਾ ਤੇ ਭਾਵੇਂ ਧੀ ਤੇ ਜੋ ਕੁਛ ਵੀ ਹੈ।
ਜੋ ਮਰਜ਼ੀ।
ਠੀਕ ਨਹੀਂ?
ਹਾਂ।
ਹਰ ਕੋਈ ਲਾਲਚ ਵਾ ਆਪੋ ਆਪਣਾ ਤੇ ਗੱਲ ਕੱਖ ਨਹੀਂ ਗੀ। ਤੇ ਮੇਰਾ ਭਰਾ ਸੀ ਤੇ ਮੇਰੇ ਕੋਲ ਆਉਂਦਾ ਵੀ ਆਹ ਗੱਲ ਵਾ, ਹੈਂ?
ਮੈਂ ਤੇ ਕਿਹਾ ਸੀਗਾ, ਮੈਂ ਆਖਿਆ ਤੂੰ ਆਉਂਦਾ ਉਹਦੇ ਨਾਲ ਮਨਜਿੰਦਰ ਨਾਲ ਸਲਾਹ ਕਰਦਾ ਵੀ ਮਨਜਿੰਦਰ, ਮਾਤਾ ਦੀ ਜਿਹੜੀ ਪੈਲੀ ਆ ਕਿੱਦਾਂ ਕਰੀਏ, ਲਵਾ ਲਈਏ ਨਾਂ ਅਸੀਂ ਆਪਣੇ, ਤੂੰ ਵੀ ਲਵਾ ਲਾ ਤੇ ਮੈਂ ਵੀ ਲਵਾ ਲਾਂ। ਫਿਰ ਉਹ ਤੈਨੂੰ ਕੁਛ ਦੱਸਦਾ ਹੀ ਨਾ ਰਾਹ ਵੀ ਤੂੰ ਲਵਾਉਣੀ ਤੇ ਲਵਾ ਲਾ ਤੇ ਮੈਂ ਨਹੀਂ ਲਵਾਉਣੀ। ਉਹ ਤੇ ਮੈਂ ਕਿਹਾ ਇਹ ਗੱਲ ਕਹਿੰਦਾ ਵੀ ਮੈਂ ਤੇ ਲਵਾਉਣੀ ਨਹੀਂ, ਮਾਤਾ ਲੈ ਚੱਲੀ ਪੈਲੀ ਕਿਤੇ।
ਬੀਬੀ, ਮੇਰੀ ਗੱਲ ਸੁਣ, ਤੈਨੂੰ ਇੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ, ਕਦੀ ਮੇਰੇ ਮੂੰਹੋਂ ਕਦੀ ਗੱਲ ਸੁਣੀ ਹੈ ਕਦੀ ਇਹੋ ਜਿਹੀ, ਹੈਂ?
ਮੈਂ ਕਿਹਾ ਸੀ ਪੁੱਤ ਉਹਨੂੰ, ਮੈਂ ਕਿਹਾ ਉਹਦੇ ਮੂੰਹੋਂ ਅਜੇ ਤੱਕ ਮੈਂ ਨਹੀਂ ਕੋਈ ਗੱਲ ਸੁਣੀ।
ਆਹੋ।
ਜਿਹੜੀਆਂ ਗੱਲਾਂ ਤੇਰੀਆਂ ਮੈਂ ਸੁਣ ਲਈਆਂ ਨੇ, ਉਹਦੀ ਨਹੀਂ ਮੈਂ ਕੋਈ ਗੱਲ ਸੁਣੀ ਤੇ ਨਾ ਉਹਨੇ ਕਦੀ ਕੀਤੀ ਆ ਪੈਲੀ ਪੂਲੀ ਦੀ। ਤੂੰ ਹੀ ਕਰਨਾ, ਮੈਂ ਕਿਹਾ, ਤੈਨੂੰ ਪਤਾ ਨਹੀਂ ਮੈਂ ਕਿਹਾ ਕਿੰਨੀ ਕੁ ਭੁੱਖ ਪਈ ਆ। ਲਿਆ ਮੈਂ ਕਿਹਾ ਕੋਈ ਕਾਪੀ ਕਾਗਜ਼ ਜੋ ਜਿਹਦੇ ਤੇ ਲਿਖਾਉਣਾ ਈ ਮੇਰੇ ਕੋਲ ਲਿਖਾ ਲਾ, ਜੇ ਤੈਨੂੰ ਵਹਿਮ ਆ ਤੇ।
ਬੀਬੀ, ਤੈਨੂੰ ਮੈਂ ਇੱਕ ਦੱਸਾਂ ਗੱਲ? ਆਹ ਜਿਹੜੀਆਂ ਜਨਾਨੀਆਂ ਵਾ ਨਾ, ਇਹਨਾਂ ਦਾ ਬੇੜਾ ਗਰਕਣ ਡਿਆ ਥਾਂ ਥਾਂ ਤੇ, ਤੈਨੂੰ ਮੈਂ ਦੱਸਾਂ ਗੱਲ।
ਆਹੋ, ਗੱਲ ਤੇ ਏਦਾਂ ਹੀ ਆ ਪੁੱਤ, ਇਹੋ ਹੀ।
ਭਰਾ ਭਰਾ ਮਾੜਾ ਨਹੀਂ ਹੁੰਦਾ।
ਨਹੀਂ ਮਾੜਾ ਹੁੰਦਾ।
ਹੈਂ?
ਸੱਚੀ ਗੱਲ ਹੈ।
ਇਹ ਗੱਲਾਂ ਵੱਧ ਚੜ੍ਹ ਕੇ ਗੱਲਾਂ ਕਰਦੀਆਂ ਤੇ ਫੇਰ ਭਰਾ ਭਰਾ ਨਾਲ ਗੱਲ ਕਰਦਾ।
ਬਿਲਕੁਲ ਸਹੀ ਗੱਲ ਆ।
ਹੈਂ?
ਜਨਾਨੀਆਂ ਕਰਾਉਂਦੀਆਂ ਸਭ ਕੁਛ।
ਸਾਰਾ ਦੁਨੀਆ ਦਾ ਬੇੜਾ ਗਰਕ ਇਹ ਜਨਾਨੀਆਂ ਡਈਆਂ ਕਰਨ।
ਜਨਾਨੀਆਂ ਹੀ ਕਰਦੀਆਂ।
ਤੇ ਮੁੜ ਕੇ ਜੇ ਇਹਨੂੰ ਕਿਸੇ ਨੂੰ ਪੁੱਛੀਏ ਨਾ, ਚਾਰ ਰਿਸ਼ਤੇਦਾਰ ਇਕੱਠੇ ਕਰਕੇ, ਲੈ ਮੇਰਾ ਪਿਓ ਵਰਗਾ ਸੀ, ਮੇਰਾ ਭਰਾਵਾਂ ਵਰਗਾ ਸੀ, ਐਉਂ ਸੀ, ਜਿਉਂ ਸੀ, ਉਹ ਜੇ ਸੀ, ਮੁੜ ਕੇ ਸਟੰਟ ਕਰਕੇ ਦੱਸ ਦਿੰਦੀਆਂ ਵਾ।
ਬਸ ਬਸ, ਸੱਚੀਆਂ ਸੱਚੀਆਂ ਹੋ ਜਾਣਾ।
ਤੇ ਸਾਰਾ ਬੇੜਾ ਗਰਕ ਕਰਨੀਆਂ ਜਨਾਨੀਆਂ।
ਬਿਲਕੁਲ ਸਹੀ ਗੱਲ ਆ।
ਹੈਂ?
ਆਹ।
ਭਰਾ ਭਰਾ ਕਦੀ ਮਾੜਾ ਨਹੀਂ ਹੁੰਦਾ, ਠੀਕ ਨਹੀਂ?
ਭਰਾ ਭਰਾ ਨਹੀਂ ਮਾੜੇ ਹੁੰਦੇ, ਵਾਕਿਆ ਹੀ ਨਹੀਂ ਮਾੜੇ।
ਸਹੀ ਆ ਨਾ ਗੱਲ?
ਇਹ ਹੁਣ ਇਹ ਜ਼ਮਾਨਾ ਆ ਗਿਆ ਈ ਵੀ ਮਾਂ ਪਿਓ ਦਾ ਕੋਈ ਕਦਰ ਨਹੀਂ ਰਹਿ ਗਿਆ। ਪੈਲੀਆਂ ਦਾ ਕਦਰ ਰਹਿ ਗਿਆ ਵਾ, ਮਾਂ ਪਿਓ ਦਾ ਕੋਈ ਕਦਰ ਨਹੀਂ।
ਗੱਲ ਤੇ ਉਹੀ ਆ ਵੀ ਜਾਇਦਾਦ ਚਾਹੀਦੀ ਆ।
ਉਹੋ ਹੀ ਚਾਹੀਦੀ ਆ।
ਮਾਂ ਪਿਓ ਭਾਵੇਂ ਢੱਠੇ ਖੂਹ 'ਚ ਪਏ, ਬਸ ਜੱਫੇ ਆਉਂ ਕਰਦੇ ਆ ਬਸ, ਸਾਰਾ ਕੁਝ ਆਉਂਦਾ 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 ਤੇ ਸਾਂਭਣਾ ਨਹੀਂ ਕਿਸੇ ਨੂੰ।
ਚਲੋ, ਕਰ ਲੈਣ ਦੇ, ਕੋਈ ਗੱਲ ਨਹੀਂ, ਲਿਖਾਉਂਦਾ ਤੇ ਲਿਖਾ ਲੇ ਫਿਰ।
ਉਹ ਦਫਾ ਹੋਣ ਦੇ ਮਾਤਾ।
ਮੈਂ ਕਿਹੜੀ ਭੁੱਖੀ ਮਰ ਜਾਣਾ।
ਚੱਲ ਬਹਿ ਤੂੰ, ਰੋਟੀ ਪਾਣੀ ਖਾ, ਨਜ਼ਾਰੇ ਲੈ।
ਹਾਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਗੀ।
ਤੁਹਾਨੂੰ ਬਹੁਤਾ ਦੇ, ਬਥੇਰਾ ਮੇਰਾ ਕਰਨ ਡਏ ਜੇ।
ਹਾਂ।
ਹਾਂ, ਨਹੀਂ ਉਹ ਕਰਦਾ, ਨਹੀਂ ਉਹ ਕਰਦਾ ਤੇ ਨਾ ਕਰੇ, ਹੋ ਜਾਣ। ਮੈਨੂੰ ਇੱਥੇ ਸਾਰੇ ਬਥੇਰਾ ਹੱਥਾਂ ਤੇ ਚੁੱਕੀ ਫਿਰਦੇ ਆ। ਰੱਬ ਭਲਾ ਕਰੇ। ਮੈਂ ਨਾ ਫੋਨ ਕਰਕੇ ਤੇ ਇਹਨੂੰ ਕਹਿਨੀ ਆ ਵੀ ਮੈਂ ਸਾਈਨ ਕਰਕੇ ਤੇਰੇ ਘਰ ਘਲਾ ਦਿੰਨੀ ਆ, ਤੇ ਤੂੰ ਮੁੜ ਕੇ ਮੈਨੂੰ ਮਾਂ ਨਹੀਂ ਕਹਿਣਾ, ਨਾ ਤੇਰੀ ਮੈਂ ਮਾਂ ਤੇ ਨਾ ਤੂੰ ਮੇਰਾ ਪੁੱਤ। ਹੈਲੋ, ਹਾਂ, ਕੀ ਹਾਲ ਆ ਸੋਨੇ?
ਠੀਕ ਆ, ਚਲੋ ਠੀਕ ਹੀ ਚਾਹੀਦਾ। ਫੋਨ ਮੈਂ ਤਾਂ ਕੀਤਾ, ਮੈਂ ਤੇਰੇ ਨਾਲ ਗੱਲ ਕਰਨੀ ਸੀ ਕੋਈ। ਕੀ ਗੱਲ, ਮੈਂ ਫੋਨ ਨਹੀਂ ਕਰ ਸਕਦੀ? ਹਾਂ, ਅੱਛਾ, ਠੀਕ ਆ। ਤੇ ਏਦਾਂ ਵਾ ਭਈ ਜੇ ਤੈਨੂੰ ਪੁੱਤ ਬਹੁਤਾ ਵਾ ਨਾ ਪੈਲੀ ਦਾ ਫਿਕਰ, ਤੇ ਤੂੰ ਏਦਾਂ ਕਰ ਵੀ ਮੈਂ ਤੈਨੂੰ ਸਾਈਨ ਕਰਕੇ ਕਾਗਜ਼, ਕੋਰੇ ਕਾਗਜ਼ ਤੇ ਸਾਈਨ ਕਰਕੇ ਤੈਨੂੰ ਘੱਲਾ ਦਿੰਨੀ ਆ, ਤੇ ਤੂੰ ਆਪਣੀ ਪੈਲੀ ਜਿਹੜੀ ਆ ਜਾ ਕੇ ਪਟਵਾਰੀ ਕੋਲ ਨਾਂ ਲਵਾ ਲਾ, ਤੇ ਨਾ ਮੈਂ ਤੇਰੀ ਮਾਂ ਤੇ ਨਾ ਤੂੰ ਫਿਰ ਮੇਰਾ ਪੁੱਤ, ਮੈਨੂੰ ਮਾਂ ਨਾ ਕਹਿ ਕੇ ਕਹਾਈਂ ਮੁੜ ਕੇ। ਪੈਲੀ ਨੂੰ ਮਾਂ ਕਵੀਂ, ਪੈਲੀ ਨੂੰ ਪਿਓ ਕਹੀਂ, ਜੋ ਮਰਜ਼ੀ ਕਰੀਂ, ਠੀਕ ਆ ਨਾ? ਤੈਨੂੰ ਆ ਪੈਲੀ ਨਾਲ ਮਤਲਬ, ਤੈਨੂੰ ਮਾਂ ਨਾਲ ਨਹੀਂ ਹੈਗਾ। ਆਹੋ। ਨਹੀਂ, ਨਹੀਂ, ਗੱਲ ਹੀ ਇਹੋ ਵਾ, ਹੋਰ ਗੱਲ ਕੋਈ ਨਹੀਂ ਗੀ। ਮੈਨੂੰ ਨਹੀਂ ਪਤਾ ਲੱਗਦਾ, ਮੈਂ ਨਿਆਣੀ ਆ? ਆਹ, ਠੀਕ ਆ, ਕਰ ਦਿੰਨੀ ਆ ਮੈਂ ਤੈਨੂੰ ਸਾਈਨ ਤੇ ਕਰਾ ਲਾ ਆਪਣੇ ਨਾਂ ਪੈਲੀ। ਖੁਸ਼ ਹੋ ਜਾ, ਤੇਰੀ ਘਰ ਦੀ ਨੂੰ ਵੀ ਜਿਹੜੀ ਆ ਨਾ, ਉਹਨੂੰ ਵੀ ਖੁਸ਼ੀ ਹੋ ਜਾਊਗੀ ਵੀ ਚਲੋ ਸਾਡਾ ਹਿੱਸਾ ਮਿਲ ਗਿਆ ਵਾ। ਉਹੋ ਹੀ ਤੈਨੂੰ ਚੁੱਕਣਾ ਦੇ ਦੇ ਕੇ ਤੇ ਤੇਰੇ ਕੋਲ ਕਰਾਉਂਦੀ ਆ, ਤੇ ਕੋਈ ਗੱਲ ਨਹੀਂ, ਕਰ ਲਓ ਤੁਸੀਂ ਜਿੱਦਾਂ ਹੁੰਦਾ ਵਾ। ਕਰ ਦਿੰਨੀ ਆ ਸਾਈਨ ਮੈਂ ਤੈਨੂੰ ਤੇ ਲਿਖਾ ਲਈਂ ਪਟਵਾਰੀ ਕੋਲ ਜਾ ਕੇ। ਆਹ, ਚੱਲ ਚੰਗਾ ਫਿਰ, ਚੰਗਾ, ਚੰਗਾ।
ਮਨਜਿੰਦਰ ਪਤਾ ਨਹੀਂ ਕਿੱਥੇ ਚਲ ਗਏ ਆ, ਬੜਾ ਹੀ ਟਾਈਮ ਹੋ ਗਿਆ, ਨਾ ਕੁਛ ਦੱਸ ਕੇ ਗਏ ਆ, ਚੁੱਪ ਕਰਕੇ ਘਰੋਂ ਨਿਕਲ ਗਏ ਆ। ਉਦੋਂ ਦੀ ਉਡੀਕਣ ਡਈ ਵੀ ਹੁਣ ਆਉਂਦੇ ਆ, ਹੁਣ ਆਉਂਦੇ ਆ, ਪਰ ਨਾ, ਮੰਮੀ ਵੀ ਕਹਿਣ ਡਈ ਸੀਗੀ ਵੀ ਮੈਂ ਹੀ ਘਲਾਇਆ ਵਾ, ਨਾ ਮੰਮੀ ਨੇ ਮੈਨੂੰ ਕੁਛ ਦੱਸਿਆ ਵਾ। ਪਤਾ ਨਹੀਂ ਮਾਂ ਪੁੱਤ ਕੀ ਕਰਦੇ ਫਿਰਦੇ ਆ, ਕਿਹੜੀਆਂ ਸਲਾਵਾਂ ਇਹਨਾਂ ਦੇ ਅੰਦਰੇ ਅੰਦਰ, ਜਿਹੜੀਆਂ ਮੈਨੂੰ ਨੀ ਦੱਸਣ ਡਏ। ਚੱਲ ਕੋਈ ਨਹੀਂ, ਆਉਂਦੇ ਆ ਤਾਂ ਪਤਾ ਲੱਗ ਹੀ ਜਾਂਦਾ।
ਜੀਵਨ।
ਆ ਗਏ ਜੇ?
ਆਹੋ, ਆ ਗਿਆ।
ਨਹੀਂ, ਤੁਸੀਂ ਮੈਨੂੰ ਦੱਸੋ ਵੀ ਬਿਨਾਂ ਦੱਸਣ ਤੋਂ ਘਰੋਂ ਨਿਕਲ ਜਾਈਦਾ ਹੁੰਦਾ ਵਾ?
ਉਹ ਕੰਮ ਹੀ ਇਸ ਤਰ੍ਹਾਂ ਦਾ ਸੀ, ਕਰਨਾ ਕੀ ਸੀ ਉੱਥੇ?
ਹੱਦ ਹੀ ਹੋਈ ਆ ਤੁਹਾਡੇ ਵਾਲੀ ਤੇ ਕਿਤੇ।
ਉਹ ਪਟਵਾਰੀ ਨੇ ਸੱਦਿਆ ਸੀ ਤੇ ਨਾ ਉਹ ਕਰਤੀ ਆ ਬੀਬੀ ਨੇ ਨਾਂ ਪੈਲੀ ਉਹਦੇ।
ਅੱਛਾ, ਕਰਤੀ ਆ?
ਹੋਰ।
ਦੇਤੀ ਲਿਖ ਕੇ ਫਿਰ ਆਪਣੇ ਇਹਦੇ ਹਿੱਸੇ ਦੀ?
ਆਹੋ, ਦੇਤਾ ਆ, ਇਹਨਾਂ ਨੇ ਕਿਹਾ ਵੀ ਜੋ ਇਹਨਾਂ ਵੀ ਹਿੱਸਾ ਦਾ ਬਣਦਾ ਵਾ, ਉਹਨੂੰ ਕਾਕੇ ਬਰਾਬਰ ਤੇ ਦੇਤਾ।
ਚੱਲ ਠੰਡ ਪੈ ਜੂ ਹੁਣ ਇਹਨੂੰ।
ਆਹੋ।
ਹੈਂ? ਓਦਾਂ ਵੇਖ ਲਓ, ਬੁੱਢੀ ਮਾਂ ਨੂੰ ਧੱਕੇ ਤੇ ਜ਼ਮੀਨਾਂ ਵੱਲ ਕਹਿਣਾ ਵਾ ਵੀ ਜ਼ਮੀਨਾਂ ਸਾਨੂੰ ਮਿਲ ਜਾਣ ਸਾਰੀਆਂ, ਜਾਇਦਾਦ ਚ ਸਾਨੂੰ ਸਭ ਕੁਝ ਚਾਹੀਦਾ।
ਦੱਸਾਂ ਕੀ ਗੱਲ?
ਅਜੇ ਨਾ ਆਹ ਜਿਹੜੀ ਮਾਤਾ ਦੀ ਪੇਟੀ ਪਈ ਹੈ ਨਾ ਅੰਦਰ, ਅਜੇ ਉਹ ਵੀ ਵੰਡਾਉਣ ਆਉਣਾ ਇਹਨੇ।
ਉਹ ਤੂੰ ਫਿਕਰ ਨਾ ਕਰ, ਜਿਹੜਾ ਪੇਟੀ 'ਚ ਸਮਾਨ ਆ, ਜੋ ਉਹਦਾ ਬਣਦਾ ਨਾ, ਉਹ ਆਪੇ ਮੈਂ ਦੇ ਆਉਣਾ ਉਹਨੂੰ।
ਮੇਰੀ ਗੱਲ ਸੁਣੋ, ਐਵੇਂ ਕਿਸੇ ਦੀ ਬਸ ਨਾ ਲਿਓ, ਜੋ ਬਣਦਾ ਵਾ ਨਾ ਚੁੱਪ ਕਰਕੇ ਇਹਦੇ ਘਰ ਦੇ ਆਇਓ। ਤੇ ਹੁਣ ਨਾ ਕਾਗਜ਼ ਦੇ ਕੇ ਤੇ ਹੁਣ ਜਾ ਕੇ ਪਹਿਲਾਂ ਮੰਮੀ ਨੂੰ ਪੁੱਛ ਲਓ ਕੀ ਆਂਦੇ ਆ।
ਉਹੋ ਤੇ ਗੱਲ ਆ।
ਮੰਮੀ ਉਹਦਾ ਪਤਾ ਕੀ ਕਹਿਣ ਡਈ ਸੀ?
ਹੈਂ?
ਆਂਦੀ ਵੀ ਮੈਂ ਇਹਨੂੰ ਬਸ ਹੱਥ ਜੋੜ ਦੇਣੇ ਆ ਵੀ ਅੱਜ ਤੋਂ ਬਾਅਦ ਤੂੰ ਮੇਰਾ ਪੁੱਤ ਨਹੀਂ ਤੇ ਮੈਂ ਤੇਰੀ ਮਾਂ ਨਹੀਂ, ਤੈਨੂੰ ਜਾਇਦਾਦ ਨਾਲ ਪਿਆਰ ਆ, ਤੂੰ ਜਾਇਦਾਦ ਲੈ ਲਾ ਤੇ ਆਹ ਹੱਥ ਜੋੜੇ ਤੇਰੇ ਗਾੜੀ। ਤੇ ਮੈਨੂੰ ਤੇ ਕਹਿਣ ਡਈ ਵੀ ਕਿਤੇ ਮੈਂ ਮਰ ਵੀ ਗਈ ਨਾ ਤੇ ਤਾਂ ਵੀ ਇਹਨੂੰ ਕਿਤੇ ਲਾਗੇ ਨਾ ਆਉਣ ਦਿਓ।
ਉਹ ਮਾਤਾ ਤੇ ਵੀ ਗੱਲਾਂ ਕਰਨ ਦੀ।
ਆਹੋ, ਤੇ ਕੀ ਕਰਨਾ ਇਹੋ ਜਿਹੇ ਧੀਆਂ ਪੁੱਤਾਂ ਨੂੰ, ਜਿਹੜੇ ਸਿਰਫ ਜਾਇਦਾਦਾਂ ਨੂੰ ਪਿਆਰ ਕਰਦੇ ਆ ਤੇ ਮਾਂ ਪਿਓ ਨੂੰ ਮਾਰਦੇ ਆ ਧੱਕੇ, ਹੈਂ?
ਮੈਂ ਤਾਂ ਕਹਿੰਦੀ ਇਹੋ ਜਿਹੇ ਧੀ ਪੁੱਤ ਨਾ ਹੋਣ ਤੇ ਚੰਗੀ ਗੱਲ ਵਾ।
ਮਾਤਾ ਕਹਿਣ ਡਈ ਸੀ ਜੇ ਇਹੋ ਹੀ ਇਹਨੇ ਕੰਮ ਕਰ ਲਿਆ, ਮੇਰੀਆਂ ਤਾਂ ਅੱਖਾਂ ਵੀ ਦਿੰਦੀ ਪਈ।
ਉਹੋ ਤੇ ਬਿਮਾਰੀ ਪਈ ਨਾ ਇਹਨੂੰ, ਪੈਰੇ ਇਹਨੇ ਲਿਖਾ ਲੈਣੀ। ਨਾਲੇ ਉਹਨੂੰ ਕਹਿ ਵੀ ਆ ਲੈ ਪੈਲੀ, ਮੈਨੂੰ ਨਹੀਂ ਲੋੜ ਤੇਰੇ ਹਿੱਸੇ ਦੀ, ਠੀਕ ਆ? ਪਰਮਾਤਮਾ ਨੇ ਮੈਨੂੰ ਸਭ ਕੁਝ ਦਿੱਤਾ ਵਾ ਤੇ ਆਪਣਾ ਹੀ ਖਾਣ ਭੋਗਣ ਦੇ ਵਾਹਿਗੁਰੂ, ਸਾਨੂੰ ਨਾ ਤੇਰਾ ਕੁਝ ਚਾਹੀਦਾ ਵਾ, ਆ ਲੈ ਫੜ ਜ਼ਮੀਨ। ਤੇ ਮਾਤਾ ਵੀ ਕਹਿੰਦੀ ਆ ਵੀ ਮੇਰੇ ਮੁੜ ਕੇ ਤੂੰ ਪੁੱਤ ਨਹੀਂ ਗਾ ਅੱਜ ਤੋਂ ਬਾਅਦ।
ਨਹੀਂ ਨਹੀਂ, ਮੈਂ ਮਾਤਾ ਨੂੰ ਕਹਿਣਾ ਵਾ ਕਿ ਕਾਗਜ਼ ਉਹਦੇ ਘਰ ਫੜਾ ਆ।
ਮੇਰੀ ਗੱਲ ਸੁਣੋ, ਨਾਲੇ ਤੁਸੀਂ ਵੀ ਕਹਿ ਦਿਓ ਵੀ ਮੇਰਾ ਵੀ ਤੇਰੇ ਨਾਲ ਕੋਈ ਰਿਸ਼ਤਾ ਨਹੀਂਗਾ। ਜਦੋਂ ਯਕੀਨ ਹੀ ਮੁੱਕ ਗਿਆ ਤੇ ਰਿਸ਼ਤਾ ਕਾਹਦਾ ਰਹਿ ਗਿਆ?
ਓਏ ਉਹ ਗੱਲ ਫਿਰ।
ਆਹੋ, ਲੋਕਾਂ ਨਾਲ ਰੱਖਣ ਰਿਸ਼ਤੇ ਤੇ ਲੋਕਾਂ ਦੇ ਨਾਲ ਜਦੋਂ ਆਣ ਕੇ ਖਲੋਣਗੇ ਨਾ ਲਾਗੇ, ਜਦੋਂ ਕੱਲ ਨੂੰ ਕਿਤੇ ਬਣੀ ਹੌਲੀ ਭਾਰੀ, ਜਦੋਂ ਆਣ ਕੇ ਖਲੋਊਗਾ ਕੋਈ ਤੇ ਫੇਰ ਵੇਖਾਂਗੇ ਵੀ ਕੌਣ ਆਉਂਦਾ ਵਾ।
ਉਹ ਕੌਣ ਕਿਸੇ ਦੇ ਮਗਰ ਜਾਂਦਾ ਹੁੰਦਾ ਜੀਵਨ?
ਪਰ ਨਾ ਵਾ।
ਭੱਜੀਆਂ ਬਾਵਾਂ ਗਲ ਨੂੰ ਹੀ ਆਉਂਦੀਆਂ ਹੁੰਦੀਆਂ
ਆਉਂਦੀਆਂ, ਪਰ ਸਾਡੇ ਹੁਣ ਨਹੀਂ ਆਉਣੀਆਂ, ਹੁਣ ਸਾਡੇ ਪੱਥਰ ਬਣ ਗਏ ਆ।
ਉਹੋ ਤੇ ਗੱਲ ਵਾ।
ਜਿਹੜੇ ਬੰਦੇ ਨੇ ਸਾਡੇ ਤੇ ਯਕੀਨ ਹੀ ਨਹੀਂ ਕੀਤਾ, ਉਹਨੂੰ ਪਾਓ ਢੱਠੇ ਖੂਹ ਦੇ ਵਿੱਚ। ਇਹ ਸਾਡੇ ਵੱਲੋਂ ਸਾਡੇ ਸਾਹਮਣੇ ਟੁੱਕਿਆ ਜਾਵੇ, ਵੱਢਿਆ ਜਾਵੇ, ਅਸੀਂ ਵੇਖਣਾ ਹੀ ਨਹੀਂ ਮੁੜ ਕੇ ਵੀ ਕਿੱਥੇ ਤੇ ਕਿੱਥੇ ਨਹੀਂ।
ਦੱਸਾਂ ਕੀ ਗੱਲ ਵਾ, ਪਟਵਾਰੀ 20-20 ਗੱਲਾਂ ਕਰਨ ਡਿਆ ਸੀ। ਉਹ ਕਹਿੰਦਾ ਯਾਰ ਏਡੀ ਬੇਵਿਸ਼ਵਾਸੀ ਹੈ ਤੁਹਾਨੂੰ ਆਪੋ ਆਪਣੇ ਤੇ।
ਤੇ ਗੱਲਾਂ
ਉਹ ਮੈਂ ਕਿਹਾ ਦੱਸ ਕੀ ਕਰੀਏ ਭਰਾਵਾ, ਮੈਂ ਹੁਣ ਖਲੋਣ ਨਹੀਂ ਦਿੰਦਾ, ਮੈਂ ਕੀ ਕਰਾਂ?
ਗੱਲਾਂ ਕਰਵਾਈਆਂ ਤੇ ਕੀਤੀਆਂ।
ਉਹੋ ਤੇ ਗੱਲ ਵਾ।
ਠੀਕ ਆ, ਹੁਣ ਇਹਨੂੰ ਮੱਥਾ ਟੇਕ ਕੇ ਆਇਓ ਜਾਣਾ।
ਆਹੋ।
ਨਾਲ ਮੰਮੀ ਨੂੰ ਲੈ ਜਾਓ, ਦੋਵੇਂ ਚੱਲ ਜਾਓ ਤੇ ਮੱਥਾ ਟੇਕ ਆਓ ਤੇ ਨਾ ਕਹੋ ਤੂੰ ਮੇਰਾ ਭਰਾ ਵਾ ਤੇ ਨਾ ਮੈਂ ਤੇਰਾ ਭਰਾ।
ਆਹੋ।
ਤੇ ਨਾ ਉਹ ਤੇਰੀ ਮਾਂ ਵਾ। ਅੱਜ ਤੋਂ ਬਾਅਦ ਤੂੰ ਕੱਲਾ ਵਾ, ਜਿੱਥੇ ਮਰਜ਼ੀ ਆ ਜਾ, ਲੋਕਾਂ ਨਾਲ ਸਾਂਝਾਂ ਪਾਲ, ਲੋਕੀ ਤੇਰੇ ਸਭ ਕੁਛ ਵਾ ਹੁਣ ਬਸ, ਠੀਕ ਆ? ਜਿਨ੍ਹਾਂ ਨੇ ਚੁੱਕਣਾ ਪਿੱਛੇ ਲਾ ਕੇ ਤੇ ਆਹ ਕੰਮ ਕਰਾਇਆ।
ਆਹ ਪੇਪਰ ਪੱਕੇ ਆ ਤੇ ਆਹ ਫੋਟੋ ਕਾਪੀ ਆ ਹੈ।
ਅੱਛਾ।
ਆਹ ਫੜਾ ਦਾਂਗੇ ਉਹਦੇ ਘਰ ਤੇ ਆਹ ਵੱਖਰੇ ਰੱਖ ਲਾ ਹੈ।
ਚੱਲ ਜਾਓ ਤੁਸੀਂ, ਮੰਮੀ ਨੂੰ ਆਪੇ ਦੇ ਦਿਓ, ਮੈਂ ਕੀ ਕਹਿਣਾ ਵਾ। ਹਾਏ ਹਾਏ, ਕਿੱਦਾਂ ਦਾ ਸਮਾਂ ਆ ਗਿਆ ਵਾ, ਹੈਂ? ਬੁੱਢੀ ਮਾਂ ਨੂੰ ਧੱਕੇ ਮਾਰੇ, ਉਹਨੂੰ ਘਰੋਂ ਬਾਹਰ ਕੱਢਿਆ, ਉਹਨੂੰ ਗੱਲਾਂ ਕਰਦੇ ਗਈ ਨੂੰ ਖਲੋਣ ਨਹੀਂ ਦਿੰਦੇ ਤੇ ਆਂਹਦੇ ਵੀ ਜ਼ਮੀਨ ਜਾਇਦਾਦ ਸਾਨੂੰ ਸਾਰੀ ਚਾਹੀਦੀ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਧੀ ਪੁੱਤ ਦਵੀਂ ਤੇ ਨੇਕ ਦਵੀਂ। ਕੀ ਕਰਨੇ ਇਹੋ ਜਿਹੇ ਧੀਆਂ ਪੁੱਤ ਜਿਹੜੇ ਬੁੱਢੇ ਵਾਰੇ ਆਣ ਕੇ ਮਾਂ ਪਿਓ ਨੂੰ ਘਰੋਂ ਬਾਹਰ ਕੱਢ ਦਿੰਦੇ ਆ, ਧੱਕੇ ਮਾਰ ਦਿੰਦੇ ਆ। ਕਿੱਦਾਂ ਮਾਂ ਪਿਓ ਬੱਚਿਆਂ ਨੂੰ ਪਾਲਦੇ ਆ। ਚਲੋ, ਮਾਲਕ ਸਾਰਿਆਂ ਦੇ ਧੀਆਂ ਪੁੱਤਾਂ ਨੂੰ ਚੰਗੀ ਮੱਤ ਬੁੱਧ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਦੇ ਸੱਚੇ ਪਾਤਸ਼ਾਹ।